ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਜੀ ਹੀਰਾ ਅੱਠ ਸੌ ਪਚਵੰਜਾ ਤੇ। ਮਿਲੋ ਇੱਧਰ ਪੰਜ ਸਾਹਿਬ ਨੂੰ ਸਾਡੇ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਕਿੱਦਾਂ ਪੰਚਾ?
ਠੀਕ ਹੈ ਜੀ।
ਕਾਇਮ ਆ ਪੂਰਾ?
ਹਾਂਜੀ ਹਾਂ।
ਜਾਇਆ ਸਕੂਲ?
ਹਾਂਜੀ।
ਕੱਲ੍ਹ ਨੂੰ ਛੁੱਟੀ ਹੈ।
ਐਤਵਾਰ ਹੈ ਜੀ।
ਐਤਵਾਰ ਤੇ ਇੱਕ ਦਿਨ ਗਿਆ ਛੁੱਟੀ, ਨਹੀਂ ਦੋ ਦਿਨ ਹੋ ਕੇ ਗਿਆ ਨਹੀਂ ਤਾਂ ਇਹ। ਤੇ ਬਾਕੀ ਹੁਣ ਬਾਈ ਹੀਰੇ ਨੂੰ ਨਲਾ ਕੇ ਹਟੇ ਤੇ ਅੱਜ ਸਫਾਈਆਂ ਸਫੂਈਆਂ ਕਰੀਆਂ ਹੀਰੇ ਦੀਆਂ।
ਮੈਡਮ ਕਹਿੰਦੀ ਆਲੇ ਮਹੀਨੇ ਛੁੱਟੀਆਂ ਬਹੁਤ ਆ। ਬਾਈ ਹੀਰੇ ਦਾ ਪੇਜ ਚਲੋ।
ਬਾਕੀ ਤੁਹਾਨੂੰ ਦਿਖਾਉਣੇ ਆ ਹੁਣ।
ਟਰੈਕਟਰ ਪਸੰਦ ਹੈ?
वो अपना लाल वाले ट्रैक्टर हटा के लाया है।
ਨਹੀਂ ਨਹੀਂ
ਲਾਲ ਵਾਲਾ ਆਊਗਾ, ਲਾਲ ਵਾਲਾ ਇੱਕ ਹੋਰ ਲਾਲ ਲੈ ਕੇ ਆਊਗਾ।
ਲਾ
कोई बात नहीं, सब जिंदाबाद है हमारा।
ਜਿੰਦਾਬਾਦ।
ਜਿੰਦਾਬਾਦ। ਉਹ ਲਾਲ ਵਾਲਾ ਇੱਕ ਹੋਰ ਲਾਲ ਲੈ ਕੇ ਆਊਗਾ,
हाँ।
ਬਣ ਗਈ ਗੱਲ ਮੁੰਡਾ।
ਠੀਕ ਨੀ? ਹਾਂ, ਤਾਂ ਜਿੰਦਾਬਾਦ ਹੈ ਹੁਣ।
ਬਸ ਤਾਂ ਹੀ ਕਹਿੰਦਾ
ਤੁਹਾਡੇ ਕੋਲ ਤਾਂ ਅੱਜ
ਹੈ
ਨਾ।
ਨਾ।
ਅੱਜ ਕੱਲ੍ਹ ਦੀਪ ਦੇ ਦਾ
ਅੱਛਾ ਕੱਢਿਆ ਕੱਖ
ਇਹਨੇ ਮੰਗਿਆ ਚਾਰ ਹਜ਼ਾਰ ਰੁਪਇਆ ਉਹਤੇ।
ਠੇਕਾ।
ਹਾਂ, ਡੀਲਾ ਦਾ ਜਿਹੜਾ ਪਹਾੜੀ ਡੀਲਾ ਹੁੰਦਾ, ਪਾਣੀ ਸਾਲਾ ਉਹੀ ਹੁੰਦਾ।
ਹਾਂ ਸਮਝ ਗਿਆ। ਹਟ ਅੱਗੇ, ਅੱਛਾ ਹਟ ਵੀਰੇ।
ਚਾਰ ਹਜ਼ਾਰ ਮੰਗਿਆ ਉਹਨੇ। ਕੁਲਦੀਪ ਲੱਗ ਗਿਆ ਨਾਲ ਹੀ ਤੇ ਕੁਲਦੀਪ ਨਾਲ ਲੱਗਿਆ ਹੋਇਆ।
ਹਾਂ
ਜੜ ਤੇ ਤਾਂ ਵੱਡੇ ਨਹੀਂ, ਕਹਿੰਦਾ ਉੱਪਰ ਦੀ, ਕਹਿੰਦਾ ਦਾਤੀ ਘੁਮਾ ਦਿਆ ਇਹ ਧਾਨਾਂ ਦੇ ਬਰਾਬਰ ਸੀ। ਕਹਿੰਦਾ ਅਸੀਂ ਘੁੰਮ ਕੇ ਆ ਵੀ ਗਏ ਕਰਦੇ।
ਹਟ। ਤੇ ਫਾਇਦਾ ਕਿਆ ਹੈ ਉਹਦਾ? ਉਹਦਾ ਤਾਂ
ਉਹ ਤਾਂ ਫੇਰ ਹੋ ਜਾਣਾ ਕੱਲ ਨੂੰ।
ਨਹੀਂ, ਉਹ ਸਾਲਾ ਉੱਪਰ ਨਹੀਂ ਨਿਕਲਣਾ, ਪਹਾੜੀ ਅੰਦਰ ਆ ਉਹ।
ਉਹਦਾ ਤਾਂ ਨਹੀਂ। ਨਹੀਂ ਉਹ ਕਿੱਥੇ ਚਾਚੇ,
ਉਹ ਪਹਾੜੀ ਆ ਉਹ, ਉਹਨੇ ਉੱਪਰ ਨਹੀਂ ਨਿਕਲਣਾ।
ਮੇਰੀ ਗੱਲ ਸੁਣ, ਜੇ ਧਾਨਾਂ ਦੇ ਬਰਾਬਰ ਦੇ ਵੱਢੇ ਆ ਯਾਰ, ਕਿੰਨਾ ਕੁ ਰਹਿ ਗਿਆ?
ਉਹਨੇ ਉਹਨੇ
ਨਾ ਫੇਰ ਨਹੀਂ, ਟਾਈਮ ਵੀ ਟਾਈਮ ਵੀ ਲੰਘ ਜਾਣਾ।
ਹੋ ਜਾਣਾ ਉਹਨੇ ਤੁਰੇ ਆਉਣਾ। ਉਹ ਉਹ ਲੱਤੀਆਂ ਜਿਹੀਆਂ ਕੱਢ ਲੈਂਦੇ ਆ ਜਿਹੜੇ ਤੁਰਲੇ ਜੇ।
ਉਹ ਬਰਾਬਰ ਦੇ ਵੱਢਿਆ ਕਿ ਥੱਲੇ ਦੇ ਵੱਢਿਆ ਕਿ ਧਾਨਾਂ ਦੇ ਬਰਾਬਰ ਦੀ ਵੱਢਿਆ ਉੱਪਰ ਤੇ ਹੀ?
तो
ਉਹ ਜੋ ਢੀਲਾ ਥਾ
जैसे बताया वैसे ही किया।
ਐ ਬਾਈ ਇਹਦੇ ਬਰਾਬਰ ਤੇ ਹੀ
हाँ, धान के बराबर थी बस दाती मारते गया भारी।
ਐ ਬਾਹਰ ਤੇ ਵੱਢ ਦਿਆ। ਮੈਂ ਠੀਕ ਹੈ।
ਘੋੜੇ 'ਤੇ ਚੜਾ ਦਈਏ।
ਕੋੜ ਵੀ ਜਾਣਾ
ਬਹਿ ਜਾ ਬਈ।
ਜਾਣਾ
हम नहीं चढ़ना है, लथार मार देगा, मर जाएगा।
ਮਰ ਜਾਏਗਾ।
लोहा है वो।
ਖੌਫ ਦੇਖ ਲੈ ਕਿੱਦਾਂ।
ਦੇਖ ਲੈ, ਫੋਟੋ ਭੇਜ ਦੂੰਗਾ ਬਿਹਾਰ ਨੂੰ।
ਜਿਕਣਾ ਕਾਲੇ ਚ ਦਾ ਭਈਆ ਬੈਠਾ।
ਆ ਦੀਦੀ ਨੂੰ ਕਹਿ ਦੀ, ਉਹ
मैं नहीं चढ़ना है चढ़ना।
ਹਾਂ,
ਘਰ ਵਾਲੀ ਨੂੰ ਕਹਿ ਦੀ ਕਿ ਮੈਂ
हम रखा था, मैं रखा था बिहार में, मेरा बाबू है तो वही ये रखा है, कम से कम एक साल दो साल रखा था।
ਕਾ ਘੋੜਿਆਂ ਦੇ ਫਾਰਮਾ ਲੱਗ ਗਿਆ। ਹਾਂ, ਥੋੜਾ ਗਧੇ ਰੱਖੇ ਹੋਣੇ ਆ।
ਉਹ ਨਹੀਂ ਚਾਚੇ,
उसमें सवारी
ਹਾਂ
ਇਹਨਾਂ ਦੇ ਬਹੁਤ ਰੱਖਦੇ ਆ।
लगता था।
ਹੈ, ਤਾਂਗੇ ਵਾਲਾ, ਤਾਂਗੇ ਵਾਲਾ ਆਇਆ, ਤਾਂਗੇ ਵਾਲਾ।
हाँ हाँ हाँ, उसमें सवारी बिठा के फिर ले जाता
ਇਹਨਾਂ ਦੇ ਪਤਾ ਕਿਆ ਚਾਚੇ,
ਠੀਕ ਹੈ, ਠੀਕ ਹੈ।
है।
ਹਾਂ,
ਚਾਚੇ ਆਪਣੇ ਨੀ ਵਿਆਹ ਲੱਗਦੇ, ਇਹਨਾਂ ਦੇ ਵਿਆਹ ਹੁਣ ਵੀ ਇਹਨਾਂ ਪਰੇ ਲੱਗਦੇ ਆ ਘੋੜਿਆਂ ਪਰ।
ਨਹੀਂ ਉਧਰ ਨਹੀਂ ਚੱਲਦੇ ਤਾਂਗੇ ਦੇ ਤਾਂਗੇ ਹੋਣੇ ਇਹਨਾਂ ਦੇ।
ਟਾਂਗੇ ਉਹੀ ਹੈ ਨਾ, ਮੈਂ ਵਿਆਹ ਵੀ ਟਾਂਗੇ ਨਾਲ ਦੂਏ ਲੱਗਦੇ ਜਿਹੜੇ ਬੱਤੇ ਜਿਹੇ ਕਿਆ ਬਣਾਏ ਪਏ ਹੁੰਦੇ ਆ।
ਘੋੜਾ ਦੇਣਾ ਤਾਂ ਹਿਸਾਬ ਨਾਲ ਉੱਥੇ ਰਿਕਸ਼ਾ ਹੁੰਦਾ ਹੋਣਾ।
ले जाइए, इसको खाना दे देना।
ਲੈ
ਦਊਂਗੇ ਖਾਣਾ।
उधर उधर कर रहा है ले।
ਟੈਂਕੀ ਫੁੱਲ ਆ ਇਹਦੀ, ਤੇਰੇ ਵਾਂਗੂ ਟੈਂਕੀ ਫੁੱਲ ਆ।
ਹੈਂ,
ਦੇਖ ਲੈ ਜੇ ਬੈਗ ਚ ਲਾ ਕੇ ਦਿਖਾਵਾਂ।
ਜੇ ਪੱਖਾਂ ਦਾ ਉੱਪਰ ਬੈਠਣ ਦੇ ਦਿੰਦਾ ਉਹਨੂੰ, ਉਹਨੂੰ ਉੱਪਰ ਬੈਠਣ ਦੇ ਦਿੰਦਾ ਉਹ।
नहीं नहीं नहीं, कोई बात है।
ਫੜਿਓ।
देखिए इसमें है नहीं, डीजल नहीं
ਚੋਰੀ ਦੀ ਕਰਦਾ।
ਚੋਰੀ
लगता
ਚੋਰੀ ਦਾ ਕੰਮੇ
ਬਹੁਤ
है इतना, इसको अपना जितना
ਬਹੁਤ ਹੋਇਆ ਪਿਆ,
ਚੋਰੀਆਂ ਜ਼ਿਆਦਾ ਹੁੰਦੀਆਂ।
पावर है उतना में चलता है।
ਬਹੁਤ ਚੋਰੀ ਦਾ।
ਅਲੌਸਮੈਂਟ ਚੋਰੀ ਦੀ ਹੁੰਦੀ ਹੈ।
ਕਹਿੰਦੇ ਵੀ ਜਿਕਣਾ ਹੁਣ ਘਰ ਤੇ ਆਪਣਾ ਕੱਲਾ ਛੱਡ ਜੰਨੇ ਆ ਵੀ ਸੁੰਨਾ ਨਾ ਛੱਡੋ ਨਾ।
ਨਾ ਨਾ ਠੀਕ ਹੈ, ਛੱਡਣਾ ਕਿ ਨਹੀਂ ਜਾਣਾ ਚਾਹੀਦਾ।
ਵਧੀਆ ਗੱਲ ਆ, ਲੌਸਮੈਂਟ ਵੀ ਬੰਦਾ ਚੁਕੰਨ ਰਹਿੰਦੇ ਆ, ਫਰਕ ਰਹਿੰਦਾ ਇਹ ਚੀਜ਼ ਦਾ
ਹੋਰ ਕਿਆ, ਅੱਬਲ ਤਾਂ ਪਹਿਰੇ ਲੱਗਣੇ ਚਾਹੀਦੇ ਯਾਰ।
ਹੈ।
ਚੌਕੀਦਾਰ ਆਪਾਂ ਕਾਹਦੇ ਖਾਤਰ ਦਿੰਦੇ, ਇਹ ਕੰਮਾਂ ਖਾਤਰ ਦਿੰਦੇ ਆ, ਹੈ ਕਿ ਨਹੀਂ?
ਹਾਂ, ਸਹੀ ਗੱਲ ਆ। ਹਟ ਅੱਗੇ, ਸਹੀ ਗੱਲ ਆ।
ਹੁਣ ਤਾਂ ਚੌਕੀਦਾਰਾਂ ਦੀ ਚੌਕੀਦਾਰ ਦੀ ਅੱਗੇ ਪਹਿਰੇ ਦੀ ਆਵਾਜ਼ ਹੁੰਦੀ ਸੀ ਬਾਈ।
ਉਹ ਪਤਾ ਕਿਆ ਦੇਖੀ, ਜਿੱਦਾਂ ਪਿੰਡ ਚੋਰੀ ਹੋ ਗਈ ਉਦਣ ਦੇ ਪਹਿਰੇ ਸ਼ੁਰੂ ਹੋ ਜਾਂਦੇ ਵੀ ਅਗਲਾ ਦੂਏ ਦਿਨ ਥੋੜੀ ਆ ਜਾਊ।
ਮੇਰੀ ਗੱਲ ਸੁਣ ਲੈ, ਉਹ ਹੁਣ ਚੌਕੀਦਾਰ ਦੀ ਆਵਾਜ਼ ਹੀ ਨਹੀਂ ਹੈਗੀ।
ਹਾਂ, ਨਹੀਂ ਸਹੀ ਗੱਲ ਆ।
ਚੌਕੀਦਾਰ ਜਿਹੜੇ ਪਹਿਲੇ ਚੌਕੀਦਾਰ ਤੇ ਬੁੜੇ ਮਰ ਲਏ ਉਹ ਤਾਂ ਹੁਣ।
ਹਾਂ
ਭੈਣੀ ਆ ਚੌਕੀਦਾਰ ਦੀ ਮਾਲਾ ਸੁਣਦੀ ਸੀ, ਮਾਲਾ ਨਹੀਂ ਝੱਲਿਆ ਸੁਣਦੀ ਸੀ, ਐਡੇ ਹੀ ਆਵਾਜ਼ ਆਉਂਦੀ ਸੀ, ਪੈਰਾਂ ਦੀ ਮਿੱਟੀ ਕੱਢਦੇ ਤੇ ਜਾਂ ਬੋਲਦੇ ਤੇ ਨਾ।
ਹਾਂ, ਐਡਾ ਬੋਲਾ ਤਾਂ
ਠੀਕ ਹੈ,
ਸਹੀ ਗੱਲ ਆ। ਪੁਰਾਣਿਆਂ ਦਾ ਫਰਕ ਤਾਂ ਹੁਣ ਤਾਂ ਗਾਂ ਗਾਂ ਕੋਈ ਚੌਕੀਦਾਰ ਮੁੰਡਾ ਨਹੀਂ ਬਣੂਗਾ, ਦੇਖ ਲਈ
ਹੋਰ ਹੈ, ਪਹਿਰੇ ਲੱਗਣੇ ਚਾਹੀਦੇ ਬਾਈ। ਕੋਈ ਕੰਮ ਇਹਦੇ ਜ਼ਿਆਦਾ ਹੈ, ਜ਼ਿਆਦਾ ਕੰਮ ਵਧਿਆ ਹੋਇਆ ਹੁਣ, ਪਹਿਰੇ ਪੂਰੇ ਲੱਗਣੇ ਚਾਹੀਦੇ।
ਹੈ। ਚਾਹੀਦਾ ਪਰ ਯਾਰ ਯਾਰ ਜਿੱਦਣ ਚੋਰੀ ਹੋ ਗਈ ਉਦਣ ਦੇ ਸ਼ੁਰੂ ਕਰਨਾ ਇਹਨਾਂ ਨੇ।
ਸਾਡਾ ਤਿੰਨ ਚਾਰ ਵਾਰੀ ਚੋਰੀ ਹੋ ਲਈ।
ਆਹੋ ਹੈ
ਸਾਡਾ ਤਾਂ ਤਿੰਨ ਚਾਰ ਵਾਰੀ ਚੋਰੀ ਹੋ ਲਈ, ਤਿੰਨ ਚਾਰ ਵਾਰੀ।
ਤਾਂ ਮੈਨੂੰ ਚੱਲਣ ਦੋ, ਮੈਨੂੰ ਜਾਣ ਦੋ ਯਾਰ।
ਜਾਇਆ
ਕਹਿੰਦੇ ਸਾਲੀ ਤਿੰਨ ਚਾਰ ਵਜੇ ਕੋਈ ਸਾਲੇ ਗੇਲੇ ਜੱਟ ਹੁੰਦੇ ਆ,
ਇਹ ਬਾੜੇ ਤੇ ਕੋਈ ਇਹ ਵੀ ਉਹ ਬਾੜ।
ਗੇਲੇ ਜੱਟ
ਆਵਾਜ਼ ਦੇ ਕਿਵੇਂ ਆ?
ਹੈ।
ਆਵਾਜ਼ ਦੇ ਕੈਸੀ ਕਰਦਾ?
ਆਹੋ ਗੇਲੇ ਜੱਟ ਹੁੰਦੇ ਆ। ਹਾਂ
ਇਹਦੀ ਗਲਾਸੀ ਖੋਲ ਮਾੜੀ ਟਰੈਕਟਰ ਦੀ ਗਲਾਸੀ ਸਾਫ਼ ਕਰ ਦੇ, ਗਲਾਸੀ ਕਚਰਾ ਗਲਾਸੀ ਚ।
ਮੈਨੂੰ ਵੀ ਐਂ ਲੱਗਦਾ ਕਚਰਾ
ਐ ਛੇਠਾ ਹੇਠ ਵੀ ਜਾ ਪਲਾਸ ਨਾਲ ਖੁੱਲਣੀ ਬਾਈ ਇਹ।
ਹੂੰ ਹੂੰ ਚੱਲ ਮੈਂ ਘਰਾਂ ਕੱਢਦਾ ਜਾ ਕੇ ਉੱਥੇ।
ਖਰਚਾ ਕਰ ਦੂੰਗਾ,
ਕਚਰਾ
ਕਚਰਾ ਗਲਾਸੀ,
ਇਹ ਤਾਂ ਪਲਾਸ ਨਾਲ ਖੁੱਲਣੀ ਹੈ ਜਾਂ ਉਹ ਸਾਫ਼ ਕਰ ਦੀਦਾ।
ਪਹਿਲਾਂ ਨਹੀਂ ਸੀ ਇੰਨਾ ਆਹ ਆਵਾਜ਼।
ਕਚਰਾ ਗਲਾਸੀ ਚ ਮੈਂ ਕਰਦਾ ਜਾ ਕੇ ਉੱਥੇ।
ਹੁਣ ਆਪਾਂ ਤੇਲ ਦਾ ਵੀ ਫਰਕ ਪਈ ਜਾਂਦਾ ਨਾ।
ਹੋਰ ਸਾਲਾ ਵੱਟ ਦੇਖ ਲੈ ਕਿੰਨਾ ਹੋ ਗਿਆ।
ਚੱਲ ਬਹੁਤ ਗਰਮੀ ਆ।
ਤੈਂ ਚੱਕ ਲਿਆ ਪਰਨਾ ਖਾਇਆ ਖਾਇਆ ਖਾਇਆ, ਬੱਦਲ ਆ ਜਾਣੇ ਇੰਨੇ ਨੂੰ।
ਚੱਲੇ ਆਇਆ ਤਾਂ ਘੁੰਮਣ।
ओ सरदार जी, अपने घरे जा रहे हैं खाने पीने।
ਹਾਂ ਖਾ ਲੈ ਜਿੱਥੇ ਖਾਣੀ ਉੱਥੇ ਜਵਾਬ ਹੈ, ਇਹ ਖਾਣੀ ਖਾਇਆ ਖਾਣਾ।
ਲੈ।
ਤੈਨੂੰ ਕਿਹਾ ਮੈਂ ਕਿਹਾ ਮੌਸਮ ਠੰਡਾ ਦੇਖ ਲੈ ਜੇ ਬਹਿਣਾ, ਤੈਨੂੰ ਕਿਹਾ ਦਵਾ ਚੱਲ ਭਾਈ ਛੱਡ ਅੱਗੇ
ਨਾ ਭਾਈ ਮੈਂ ਨਹੀਂ ਲੱਤਾਂ ਟੜਾਉਣੀਆਂ ਬਾਈ, ਸਿੱਧੀ ਗੱਲ ਹੈ, ਠੀਕ ਨਹੀਂ ਗੱਲ?
ਹਾਂਜੀ ਹਾਂ।
ਇਹਨੇ ਤਾਂ ਫੂਕ ਦੇ ਕੇ ਬਿਠਾਲ ਦੇਣਾ ਹੋ ਲੈ।
ਹਟੀ ਬੁੱਲਾ। ਉਹ ਨਹੀਂ ਫੂਕ ਫੂਕ ਨਹੀਂ ਬਚਾਉਂਗਾ ਵੀ ਆ ਦੇ ਗੂਣੀਆਂ ਛਲਾਈਆਂ ਵੀ ਨਹੀਂ ਮੈਂ।
ਮੈਂ ਫੇਰ ਮੇਰਾ ਜ਼ਰੂਰੀ ਸੌਣੀ ਆ, ਠੀਕ ਨਹੀਂ ਗੱਲ? ਥੋੜਾ ਜਿਹਾ ਜੁੜ ਜਾਣਾ, ਮੈਂ ਤਾਂ ਜੁੜਨੇ ਵੀ ਨਹੀਂ ਹੁਣ।
ਉਹ ਹੁਣ
ਮੈਨੂੰ ਇਹਨੇ ਐਸਾ ਕਿਤੇ ਸੰਗਤ ਐ ਤੇਰੇ ਸਤਵੀਰ ਵੀਰ ਨੇ ਘਰ ਤੇਰੇ ਹੱਥ ਪਾਇਆ, ਉਹ ਉੱਥੇ ਜਾ ਕੇ ਮਰੂ ਗਿਆ।
ਉਹ ਇਹਨੇ ਇਹਨਾਂ ਦੇ ਹਲੇ ਨਵਾਂ ਸਾਡਾ ਜੁੜ ਜਾਣਾ, ਸਾਡੇ ਟੁੱਟ ਕੇ ਜੁੜਨੇ ਵੀ ਨਹੀਂ ਸਾਲੇ,
ਹਾਂ ਹਾਂ,
ਆ ਗਈਆਂ ਲੈ ਚੜਿਆ ਆ, ਲੱਗ ਗਿਆ ਗਿਣੀਆਂ।
ਹੈ ਕਿ ਨਹੀਂ? ਹਾਂ ਇਹ ਤਾਂ ਲੱਗਣੀ ਹੈ ਬਾਈ।
ਬੱਦਲ ਦੇਖ ਬਹੁਤ ਹੋ ਗਿਆ।
ਬੱਦਲ ਆਹ ਥੱਤ ਜਾਂ ਤੁਸੀਂ ਥੱਤ ਜਾਂ ਤੁਸੀਂ ਆਏ ਉਹ ਪੰਜ ਚਾਰ ਮਿੰਟ ਪਹਿਲਾਂ ਬੱਦਲ ਕਹਿੰਦੇ ਧੂੜਾਂ ਕੱਢਿਆ ਪਿਆ ਮੀਂਹ ਨੇ।
ਹਾਂ, ਮੀਂਹ ਨੇ ਇਹ ਇਕੱਠਾ ਨਹੀਂ ਨਾ ਪੈਂਦਾ, ਤਾਂ ਹੀ ਦੇਖੀ ਹੁਣ ਤਾਂ ਹੀ ਅੱਗੇ ਕਰਦਾ ਮੈਂ।
ਹਾਂ ਦੇਖੀ ਤਵੀ ਨਾ ਮਾਰ ਲਿਓ ਉੱਧਰ।
ਹਟ ਪੁੱਤ ਅੱਗੇ ਨੂੰ।
ਹਾਂ ਮੀਂਹ ਆ ਰਿਹਾ ਬਾਈ,
ਹੁਣ ਇਹ ਵੀ
ਨੱਚਦਾ ਹੈ।
ਉਧਰ ਆਇਆ ਪੂਰਾ।
ਇਹ ਵੀ ਬੰਗਦਾ ਹੁਣ ਤਾਂ
ਮੈਂ ਦੇਖੀ ਮੜ ਜੇ ਤੈਨੂੰ ਫੱਟਣ ਨਾ ਕਰ ਦੇਵੇ ਇਹ।
ਉਹ ਥੋੜੀ ਥੋੜੀ ਗਰਮੀ ਹੁੰਦੀ ਨਾ ਬਾਈ,
ਮੈਂ ਚੱਲਿਆ ਘਰ ਨੂੰ ਪੰਜ, ਤੂੰ ਆ ਜੀ ਬੁੱਗੇ, ਮੀਂਹ ਚ ਗਿੱਲਾ ਹੋ ਗਿਆ ਨਾ, ਗਰਮ ਸਰਦ ਹੋ ਜਾਣਾ।
ਭੈਣ ਨੂੰ ਡਰ ਲੱਗਦਾ ਇਸ ਕਲਾ ਮਾਰਾ ਆਦਮੀ ਹੋਰ ਲਾ ਦੂੰਗਾ ਲੱਤਾਂ ਤੜਾ ਦਵਾਂ।
ਉਹ ਚੱਲ ਘੋੜਿਆ ਸਰਦਾਰ।
ਆ ਸਾਲੇ ਲੱਤਾਂ ਤੜਾ ਦਵਾਂ, ਠੀਕ ਨਹੀਂ ਗੱਲ?
ਹਾਂ ਜੀ ਹਾਂ।
ਹਾਂ, ਆ ਲਾ ਦਵਾਂ ਹੁਣ ਕੁੰਡਾ, ਆ ਜਿੱਦਾਂ ਲਾ ਦਵਾਂ, ਹੋਰ ਕਿਆ।
ਲਾ ਦੇ ਜੀ, ਲਾ ਦੇ, ਲਾ ਦੇ ਜੀ, ਲਾ ਦੇ। ਹੋਰ ਨਾ ਕਿਤੇ ਚੋਰੀ ਦੀ ਲੋੜ ਮਿੱਟਾ ਹੋਈ ਜੀ, ਕਿਤੇ ਉਰੇ ਨਾ ਹੋ ਜਾਵੇ,
ਨਾ ਨਾ ਸਾਡੇ ਤਾਂ ਫਿਰ ਤਾਂ ਵੀਹ ਤਾਂ ਭਈਏ ਪੈਂਦੇ ਉਰੇ, ਸੱਤ ਅੱਠ ਭਈਏ ਪੈਂਦੇ ਉਰੇ।
ਕਿਤੇ ਬੋਲਣੇ ਨੇ ਚੱਕ ਲੈ ਜਾਵੇ।
ਬੋਲ ਨੂੰ ਸ਼ਕਲ ਤੇ ਬੋਲ ਤੇ ਕਿਆ ਕਰਾਊ। ਤੈਨੂੰ ਤਾਂ ਨੀ ਮੀਂਹ ਚਾਹੀਦਾ ਹੁਣ, ਤੈਨੂੰ ਤਾਂ ਨੀ ਮੀਂਹ ਚਾਹੀਦਾ, ਤੇਰੇ ਡੁੱਬੇ ਪਏ ਤਾਂ ਹਾਂ, ਹੋਰ ਤਾਂ ਨੀ ਚਾਹੀਦਾ।
ਨਾ ਨਾ ਜੀ ਨਾ, ਹੋਰ ਨਹੀਂ ਚਾਹੀਦਾ।
ਘੜਿਆ
ਰੱਬ ਨੇ ਬਸ ਝੋਲੀਆਂ ਭਰਤੀਆਂ ਹੁਣ।
ਨਾ ਪਾਣੀ ਘਟ ਗਿਆ ਕਹੇਗਾ ਜਾਂ
ਹੁਣ ਤਾਂ ਘਟ ਗਿਆ, ਹੁਣ ਰੇਹ ਪਾਉਂਗਾ,
ਅੱਛਾ
ਯੂਰੀਆ ਪਾ ਦੇਣਾ ਉਹਦੇ ਵਿੱਚ।
ਯੂਰੀਆ
ਹਾਂ, ਵਿੱਚ ਪਾ ਦੇਣੀ ਕਲੋਰੋ।
ਜੇ ਉੱਥੇ ਪਾਣੀ ਚੱਲਦਾ ਨਹੀਂ, ਉੱਥੇ ਯੂਰੀਆ ਪਾ ਦੇ, ਲੇਟ ਨਾ ਕਰ ਉਹਨੂੰ।
ਨਹੀਂ, ਕੱਲ੍ਹ ਨੂੰ ਪਾ ਦੇਣਾ ਯੂਰੀਆ ਤੇ ਕਲੋਰੋ ਮਿਕਸ ਕਰਕੇ, ਯੂਰੀਆ ਤੇ ਕਲੋਰੋ
ਆਹੋ ਫਿਰ ਹਾਂ ਕਲੋਰੋ ਕਾਹਤੇ ਪਾਉਣੀ ਉਹਦਾ ਹੁਣ?
ਪਈ ਹੈ ਥੋੜੀ ਜਿਹੀ ਪਾ ਦੇਣੀ।
ਉਹ ਲੋੜ ਹੀ ਨਹੀਂ ਹੁਣ ਤਾਂ, ਸਾਲੀ ਮਰ ਗਈ ਉੱਥੇ ਪਾਣੀ ਦੇ ਨਾ ਖੜਾ, ਉੱਥੇ ਕਲੋਰੋ ਦੀ ਕੀ ਲੋੜ ਹੈ?
ਨਹੀਂ, ਉਹ ਉਹਦਾ ਕਿਹੜੇ ਹੋਊਗਾ ਕੋਈ ਨੁਕਸਾਨ?
ਉਹਦੇ ਗਾਹਾਂ ਪਾਣੀ ਘਟ ਗਿਆ ਜਾਂ ਪਾ ਦੀ। ਹੁਣ ਕਿਆ ਨੁਕਸਾਨ, ਹੁਣ ਤੈਨੂੰ ਪਾਈ ਦਾ ਫਾਇਦਾ ਕਿਆ?
ਠੀਕ ਹੈ, ਹੁਣ ਯੂਰੀਆ ਹੀ ਪਾ ਦੇਣਾ ਕੱਲ।
ਕਲੋਰੋ ਪਾਣੀ 'ਚ ਰਹਿਣੀ ਉੱਪਰ, ਲੋਕਾਂ ਦੇ ਖੇਤ ਵਿੱਚ ਲੱਗ ਜਾਣੀ ਹਵਾ ਨਾਲ, ਵੱਟ ਪਰ ਤਾਂ ਫਿਰਦਾ ਪਾਣੀ ਉੱਥੇ, ਸਮਝਿਆ ਗੱਲ?
ਅੱਛਾ,
ਹੁਣ ਯੂਰੀਆ ਛੱਡਦਾ, ਯੂਰੀਆ ਥੱਲੇ ਬਹਿੰਦਾ ਉਹ।
ਕੱਲਾ ਯੂਰੀਆ ਹੀ ਪਾ ਦੇਣਾ, ਯੂਰੀਆ ਕੱਲਾ ਪਾ ਦੇਣਾ
ਜੇ ਕਲੋਰੋ ਪਾਉਂਗਾ ਉਹਨੇ ਪਾਣੀ 'ਤੇ ਰਹਿਣਾ, ਉਹ ਤਾਂ ਗਾਹਾਂ ਲੱਗ ਜਾਣੀ ਹੋਰ ਖੇਤਾਂ 'ਚ। ਯੂਰੀਆ ਛੱਡਦੀ ਹਰ ਪਾਣੀ 'ਤੇ ਬਹਿ ਜਾਂਦਾ ਬਸ, ਠੀਕ ਹੈ?
ਬਸ।
ਕਲੋਰੋ ਕਲੋਰੋ ਨਾ ਛੱਡੀ, ਜਾਂ ਪਾਣੀ ਵੱਟਾਂ ਤੇ ਹੇਠਾਂ ਨੀਵਾਂ ਹੋ ਗਿਆ ਜਦ ਪਾਉਣੀ ਪਾ ਦੀ, ਠੀਕ ਆ?
ਠੀਕ ਆ।
ਸਮਝਿਆ? ਆਹੋ ਹੁਣ ਚੱਲ।
ਬਸ ਸਰ ਗਿਆ, ਸਾਰੇ ਸਰ ਗਿਆ।
ਹੂੰ
ਮੈਂ ਵੀ ਮੈਂ ਵੀ ਹੁਣ ਦਸ ਬਾਰਾਂ ਸਾਲ, ਦਸ ਬਾਰਾਂ ਦਿਨ ਹੋ ਗਏ ਮੈਨੂੰ ਕਰਦੇ ਨੂੰ ਇੱਕ
ਦਸ ਬਾਰਾਂ ਸਾਲ ਇੰਨੀ ਉਮਰ ਹੈਗੀ ਆ। ਚੌ ਕਰਨਾ ਪੈਣਾ ਯਾਰ, ਉਹ ਪੱਖੇ ਤਾਰ ਵੱਢਣੀ ਪੈਣੀ ਹੈ।
ਕਰਨਾ ਪੈਣਾ।
ਉਹ ਮਿੱਤਰ ਉਹ ਪਰਾਂ ਵਾਲੇ ਦੀ।
ਕਿਹੜੇ ਦੀ ਤੇ ਕੀ ਕਰ ਦੇਣਾ?
ਹੂੰ ਕਰੀਏ ਕੰਮ
ਦੇਖਿਆ ਪੱਠੀ ਬਲਦੀ,
ਇਹਨੂੰ, ਕੋਈ ਫਾੜ ਤਾ ਗੱਤਾ ਪਾੜ ਕੇ ਹਵਾ ਝੱਲਦੇ ਇਹਦੇ ਨਾਲ
ਬਸ ਭਜਾਉਣੀ ਸਗੋਂ।
ਮਾੜੀ ਬਾਲੂੰਗੀ ਤਾਂ ਹੀ ਹੈ।
ਨਾ ਮੈਂ ਕਹਿੰਦਾ ਪੱਤੀ ਲਾਉਣੀ ਆ
ਬਸ ਫਿਰ ਰਹਿਣ ਦੇ, ਫਿਰ ਪੱਖਾ ਰਹਿਣ ਦੇ, ਰਹਿਣ ਦੇ, ਰੁਕ, ਪਾਥੀਆਂ ਲਾ ਦੇ ਤੂੰ, ਮੈਂ ਕਰਦਾ ਇਹਦਾ ਹੀਲਾ।
ਬਈ।
ਹਾਂ ਬਾਈ, ਧੂਣੀਆਂ ਲਾਉਣੀਆਂ ਹੁਣ ਸ਼ਾਮ ਨੂੰ, ਮੀਂਹ ਆ ਗਿਆ ਪੂਰੇ ਕਰਤੀ ਧਰਤੀ ਗਿੱਲੀ ਹੋ ਗਿੱਲੀ।
ਤੂੰ ਵੀ ਇੱਕ ਬਾਹਰ ਕਰ ਓਏ
ਹਾਂ ਬਾਈ,
ਬਈ, ਆਹ ਜਿਹੜੀ ਧੂਣੀ ਨਹੀਂ ਹੈਗੀ ਫਾਲਤੂ, ਇੱਕ ਨੇ ਬਾਅਦ ਭੇਜੀ ਜਾਣੀ, ਉਹ ਤਸਲੇ ਚ ਪਾ ਕੇ ਅੰਦਰ ਕਰ ਲਵਾਂ।
ਹਾਂ ਬਾਈ। ਨਹੀਂ ਨਹੀਂ, ਜਿੰਨਾ ਕੁ ਹੁੰਦਾ ਮੱਛਰ ਹੋਈ ਜਾਣ ਦੇ, ਰਹਿਣ ਦੇ, ਆਪਣੇ ਅੰਦਰ ਹੈਗੀ ਉਹ ਆ।
ਨਹੀਂ
ਲੈ ਵੀ ਤੇ ਚੱਲ ਵੀ ਧੂਣੀ ਹੁਣ। ਇਹਨੂੰ ਡੂੰਘਾ ਕਰ ਪੰਜ, ਇੱਥੇ ਨੂੰ ਇੱਥੇ ਟੋਆ ਮਾਰਦੇ ਇਹਨੂੰ, ਵਿੱਚ ਦਬ ਜਾਣ ਦੇ, ਮੰਨੀ ਦਾ ਹੁੰਦਾ ਐ ਸਾਈਡ ਪੱਤੇ।
ਕਰ ਵੇ ਮੰਨੀ ਗਈ ਦੀ ਹਨਾ, ਐਂ ਕਰਨਾ
ਖੜ ਜਾ, ਖੜ ਜਾ, ਇੱਥੇ ਤੇ ਐਂ ਡੂੰਘਾ ਕਰ ਦੇ।
ਬਸ।
ਫੇ ਹੁਣ ਅੱਗ ਪਾਉਂਗੀ, ਲਾ ਦੇ, ਲਾ ਦੇ, ਐ ਰੱਖ ਬਾਥੀ ਨੂੰ, ਦੇਖੀ ਹੁਣ ਅੱਗ ਲੱਗਦੀ।
ਉਹ ਪਾਥੀ ਨਿਕਲੀ ਰੱਖਦੀ ਹੁਣ ਨਾ ਪਾਈ।
ਇੱਕਣਾ ਬਈ ਸਾਡੀ ਧੂਣੀਆਂ ਦੇ ਟਾਈਮ ਲੰਘ ਜਾਂਦਾ। ਮੀਂਹ ਬਸ ਜਿਹੜੇ ਹਿਸਾਬ ਨਾਲ ਹੁਣ ਬੱਦਲ ਹੋਇਆ, ਇਹ ਪੂਰਾ ਚੰਗਾ ਮੀਂਹ ਪਊਗਾ, ਕਿਉਂਕਿ ਝੜੀ ਵਾਲਾ ਕੰਮ ਲੱਗ ਰਿਹਾ ਇਹ।
ਮੈਂ ਇੱਕ ਪਾਸੇ ਬਾਅਦ ਲੈ ਕੇ ਆਇਆ।
ਚੱਲ ਤਾਂ ਧਾਨਾਂ ਨੂੰ ਨਜ਼ਾਰਾ ਹਨਾ, ਹੁਣ ਇੰਜਣ ਨਹੀਂ ਚਲਾਉਣਾ ਪੈਂਦਾ, ਫਾਇਦਾ ਹੀ ਆ।
ਹਾਂਜੀ।
ਹੂੰ ਪਾਥੀ ਤਾਂ ਕਿਹੜੀ ਆਪਾਂ ਆ ਇੱਧਰਲੀ ਸਾਈਡ ਨਾ, ਪਰਲੀ ਸਾਈਡ ਪਾਥੀ ਰੱਖ। ਆਹ ਉਰਲੀ ਵਾਲੀ ਚੱਕ ਕੇ ਇੱਧਰ ਪਰਲੀ ਸਾਈਡ ਲਾ ਦੇ, ਇੱਧਰ ਦੇ ਪੱਖੇ ਦੀ ਤਾਂ ਹਵਾ ਇੱਧਰ ਤੇ ਪੈਣੀ ਆ। ਪਰਲੀ ਸਾਈਡ ਪਰਾਂ ਤੇ ਇੱਧਰ ਨੂੰ, ਹਾਂ ਹਾਂ ਹੋਰ ਕਰ ਦੇ, ਹੋਰ ਥੱਲੇ ਵਾਲਾ ਪਾਸਾ। ਤੇ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਕੰਮ ਹੁੰਦੇ ਆ ਬਈ ਸਾਰੇ ਦਿਨ ਦੇ। ਅੱਜ ਹੀਰੇ ਨਾਲ ਤੁਹਾਨੂੰ ਪਤਾ ਹੀ ਆ, ਤੁਸੀਂ ਦੇਖ ਲਿਆ ਹਨਾ, ਘੁਮਾ ਕੇ ਲਿਆਏ ਆ। ਤੇ ਹੁਣ ਹੀਰੇ ਦਾ ਉਹ ਪੱਖਾ ਲਾਇਆ ਤਾਂ ਉੱਧਰ, ਉਹ ਚੱਲਿਆ ਨਹੀਂ ਹੈਗਾ, ਫੇਰ ਖਰਾਬ ਹੋ ਗਿਆ।
ਆਈ ਪਾਤੀ ਉੱਪਰ ਲਾ ਦਵਾਂ।
ਹਾਂ ਲਾ ਦੇ, ਲਾ ਦੇ, ਲਾ ਦੇ।
ਹੈ ਜੀ।
ਤੇ ਆਹ ਪਾਣੀ ਪੂਣੀ ਭਰ ਦੇਣਾ ਆਪਾਂ ਨੇ ਹੁਣ ਰਾਤ ਨੂੰ। ਤੇ ਬਾਕੀ ਹੁਣ ਇਹਦਾ ਚੱਲ ਰਿਹਾ ਨੀਰਾ, ਨੀਰਾ ਵੀ ਆਪਣਾ ਥੋੜ੍ਹਾ ਹੀ ਰਹਿ ਗਿਆ ਹੁਣ। ਤੇ ਅੱਜ ਕੰਨਾਂ ਦੀ ਉਹ ਕਰਤੀ ਆਪਾਂ ਨੇ, ਦੇਖੋ ਕੰਨ ਕਿੰਨੇ ਸੋਹਣੇ ਹੀਰੇ ਦਿਖਾਈ ਪੁੱਤ, ਚਮਕਦੇ ਪੂਰੇ, ਲਿਸ਼ਕਾਂ ਮਾਰਦੇ ਕੰਨ ਖਾ ਦੇ ਦਿਖਾ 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 ਦੇ। ਬੀਟ ਨਾਲ ਲੋਟ ਮਸ਼ੀਨ ਤਾਂ ਇਹ ਲਵਾਉਂਦਾ ਨਹੀਂ ਹੈਗਾ, ਤੰਗ ਬਹੁਤ ਕਰਦਾ। ਚਲੋ ਬਾਕੀ ਠੀਕ ਆ ਜੀ, ਮਿਲਦੇ ਕਿਸੇ ਹੋਰ ਵਲੌਗ। ਸਤਿ ਸ੍ਰੀ ਅਕਾਲ।